ਬਾਰਡਰ ਤੇ ਹੋਈ ਹੈ, ਕੀ ਹਾਲਾਤ ਸੀ, ਕੌਣ ਸੀ?
ਇਹ ਕਿਸਾਨ ਸਰਦਾਰ ਦਰਸ਼ਨ ਸਿੰਘ ਸਨ of Sardar Jarnail Singh, ਪਿੰਡ ਅਮਰਗੜ੍ਹ, ਡਿਸਟ੍ਰਿਕਟ ਬਠਿੰਡਾ, ਜਿਹਦੀ ਬਾਹਠ ਸਾਲ ਉਮਰ ਸੀਗੀ ਜੀ। ਠੀਕ ਹੈ ਜੀ। ਬਾਰਾਂ ਤਰੀਕ ਨੂੰ ਅਸੀਂ ਪਿੰਡੋਂ ਚੱਲੇ ਹਾਂ ਜੀ। ਬਾਰਾਂ ਤਰੀਕ ਨੂੰ ਅਸੀਂ ਮਹਿਲਾ ਮਹਿਲਾ ਰੁਕੇ ਹਾਂ। ਤੇਰਾਂ ਨੂੰ ਅਸੀਂ ਖਨੌਰੀ ਬਾਰਡਰ ਚੱਲ ਚੱਲੇ ਹਾਂ। ਖਨੌਰੀ ਬਾਰਡਰ ਤੇ ਸਾਨੂੰ ਰੋਕ ਲਿਆ, ਜਿੱਥੇ ਰੋਕਿਆ ਅਸੀਂ ਉੱਥੇ ਬਹਿ ਗਏ। ਉਸ ਤੋਂ ਬਾਅਦ ਉੱਥੇ ਚਲੋ ਪੰਜ ਸੱਤ ਦਿਨ ਬੈ- ਬੈਠੇ ਰਹੇ। ਇੱਕੀ ਫਰਵਰੀ ਨੂੰ ਇਹਨਾਂ ਨੇ ਅੱਥਰੂ ਗੈਸ ਦੇ ਗੋਲੇ ਸਿੱਟੇ, ਤਾਂ ਉਸ ਨਾਲ ਨਾ ਥੋੜ੍ਹੀ ਥੋੜ੍ਹੀ ਉਹਦੀ ਸਿਹਤ ਵਿਗੜਨੀ ਖਰਾਬ ਹੋ ਗਈ। ਤੇ ਬਾਈ ਫਰਵਰੀ ਨੂੰ ਰਾਤ ਨੂੰ ਅਸੀਂ ਖਾਣਾ ਖਾ ਕੇ ਪਏ ਹਾਂ, ਬਾਈ ਫਰਵਰੀ ਰਾਤ ਨੂੰ ਦਸ ਕੁ ਵਜੇ ਇਹਦੀ ਸਿਹਤ ਵਿਗੜ ਗਈ। ਜਦੋਂ ਵਿਗੜ ਗਈ, ਅਸੀਂ ਐਂਬੂਲੈਂਸ ਬੁਲਾਈ। ਜਦੋਂ ਐਂਬੂਲੈਂਸ ਪ- ਬੁਲਾਈ ਪਾਉਣ ਲੱਗੇ ਤਾਂ ਇਹਦੀ ਸਿਹਤ ਜ਼ਿਆਦਾ ਖਰਾਬ ਹੋਣ ਨਾਲ ਇਹਦੀ ਖਨੌਰੀ ਬਾਰਡਰ ਤੇ ਮੌਤ।
ਰਜਿੰਦਰਾ ਹਸਪਤਾਲ ਹੋ ਕੇ ਹੋਈ ਹੈ ਜਾਂ ਬਾਰਡਰ ਤੇ ਹੋਈ ਸੀ?
ਨਹੀਂ, ਬਾਰਡਰ ਤੇ ਹੋ ਗਈ ਜੀ।
ਉਹਦੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਇਹਨਾਂ ਦਾ ਇੱਕ ਬੇਟਾ ਜੀ, ਇੱਕ ਇਹਦੇ ਘਰ ਵਾਲੀ, ਇੱਕ ਬੇਟੀ ਹੈ ਜੀ। ਬੇਟੀ।
ਕਿੰਨੀ ਜ਼ਮੀਨ ਆਉਂਦੀ ਹੈ?
ਇਹਨਾਂ ਕੋਲੇ ਅੱਠ ਨੌਂ ਏਕੜ ਜ਼ਮੀਨ ਹੈ ਜੀ।
ਅਹ ਕੀ ਅੱਗੇ ਜਥੇਬੰਦੀਆਂ ਦਾ ਕੀ ਫੈਸਲਾ ਹੈਗਾ ਵੀ?
ਜਥੇਬੰਦੀਆਂ ਦੀ ਗੱਲਬਾਤ ਚੱਲ ਰਹੀ ਹੈ ਜੀ ਤੇ ਐਸਡੀਐਮ ਸਾਹਿਬ ਨਾਲ। ਜਿਵੇਂ ਜਥੇਬੰਦੀ ਕਹੂਗੀ, ਅਸੀਂ ਪੋਸਟਮਾਰਟਮ ਕਰਾ ਕੇ ਅਸੀਂ ਡੈੱਡ ਬੋਡੀ ਲੈ ਕੇ ਦੇਵਾਂਗੇ।
ਇਹ ਇਹਨਾਂ ਦੇ ਘਰੇ ਵਿਆਹ ਵੀ ਹੋਇਆ ਸੀ?
ਵਿਆਹ ਛੇ ਫਰਵਰੀ ਨੂੰ ਇਹਨਾਂ ਦੇ ਬੇਟੇ ਦਾ ਵਿਆਹ ਸੀਗਾ ਜੀ। ਬਹੁਤ ਮੰਦਭਾਗੀ ਘਰੇ ਘਟਨਾ ਹੋਈ ਹੈ ਜੀ। ਹਜੇ ਤਾਂ ਸ਼ਗਨਾਂ ਦੇ ਦਿਨ ਚੱਲ ਰਹੇ ਸੀ ਇਹਨਾਂ ਦੇ ਘਰੇ। ਠੀਕ ਹੈ ਜੀ। ਪਿੰਡ ਨੂੰ ਬਹੁਤ ਵੱਡਾ ਘਾਟਾ ਪਿਆ, ਸਾਨੂੰ ਸਾਡੇ ਕਿਸਾਨ ਵਿਛੜ ਗਿਆ ਸਾਤੋਂ, ਸਾਨੂੰ ਬਹੁਤ ਵੱਡਾ ਘਾਟਾ ਪਿਆ।
ਦਰਸ਼ਨ ਸਿੰਘ ਨੂੰ ਕੋਈ ਪਹਿਲਾਂ ਵੀ ਕੋਈ
ਨਹੀਂ, ਪਰ ਪਹਿਲਾਂ ਨਹੀਂ, ਪਹਿਲਾਂ ਕੋਈ ਪ੍ਰੋਬਲਮ ਨਹੀਂ ਸੀ ਜੀ।
ਜਿਹੜੇ ਮੈਂਬਰ ਆ ਇਸ ਸਮੇਂ ਇੱਥੇ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਕਰ ਰਿਹਾ, ਬਠਿੰਡਾ ਦੇ ਪਿੰਡ ਅਮਰਗੜ੍ਹ ਦੇ ਰਹਿਣ ਵਾਲੇ ਸੰਤ ਦਰਸ਼ਨ ਸਿੰਘ, ਜਿਨ੍ਹਾਂ ਦੀ ਉਮਰ ਬਾਹਠ ਸਾਲ ਦੱਸੀ ਜਾ ਰਹੀ ਹੈ।